ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਅਹੂਜਾ, ਤੁਸੀਂ ਦੇਖ ਰਹੇ ਹੋ Punjab News Today. ਪੰਜਾਬ ਵਿੱਚ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਰਿਹਾ ਹੈ ਔਰ ਦੋ ਪਾਰਟੀਆਂ ਵੱਲੋਂ ਉਮੀਦਵਾਰ ਪੂਰੇ ਐਲਾਨ ਦਿੱਤੇ ਗਏ ਨੇ ਔਰ ਕੁਝ ਪਾਰਟੀਆਂ ਵੱਲੋਂ ਹਜੇ ਉਮੀਦਵਾਰ ਆਪਣੇ ਦਿੱਤੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਨਹੀਂ ਦਿੱਤੇ ਗਏ, ਕਾਂਗਰਸ ਵੱਲੋਂ ਵੀ ਪੂਰੇ ਨਹੀਂ ਹੈਗੇ ਔਰ ਇੱਥੋਂ ਤੱਕ ਤੱਕ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਉਮੀਦਵਾਰ ਦਿੱਤੇ ਨੇ ਔਰ ਆਮ ਆਦਮੀ ਪਾਰਟੀ ਵੱਲੋਂ ਸਾਰੇ ਉਮੀਦਵਾਰ ਦਿੱਤੇ ਗਏ ਨੇ। ਹਰੇਕ ਪਾਰਟੀ ਵਿੱਚ ਆਪੋ-ਤਾਪੀ ਮਚੀ ਹੋਈ ਹੈ, ਜਿਹਨੂੰ ਟਿਕਟ ਨਹੀਂ ਮਿਲਦੀ ਉਹ ਦੂਜੇ ਪਾਸੇ ਪਾਰਟੀ ਅਜਮਾ ਰਹੇ ਨੇ। ਔਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਜਿਹੜੀ ਹੈਗੀ ਹੈ ਉਹਦੇ ਵਿੱਚ ਕਾਫੀ ਬਗਾਵਤੀ ਸੁਰਾਂ ਵੇਖਣ ਨੂੰ ਮਿਲ ਰਹੀਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਾਲਾਤ ਨੇ ਉਹ ਵੀ ਬਹੁਤੇ ਚੰਗੇ ਨਹੀਂ ਹੈਗੇ। ਸੁਖਦੇਵ ਸਿੰਘ ਢੀਂਡਸਾ ਜਿਹੜੇ ਅਕਾਲੀ ਦਲ ਨੂੰ ਇੱਕ ਕਰਨ ਦੇ ਲਈ ਇੱਥੇ ਆਏ ਸਨ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ, ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਮਿਲੀ ਔਰ ਨਾਰਾਜ਼ ਹੋ ਗਏ। ਉਹਨਾਂ ਨੇ ਵੱਖ ਆਪਣੇ ਇੱਕ ਮੀਟਿੰਗ ਕੀਤੀ ਔਰ ਸੰਗਰੂਰ ਲੋਕ ਸਭਾ ਚੋਣਾਂ ਵਿੱਚ ਪਾਰਟੀ ਉਮੀਦਵਾਰ ਇਕਬਾਲ ਸਿੰਘ ਝੁੰਦਾ ਨੂੰ ਮਦਦ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਔਰ ਗੱਲ ਕੀਤੀ ਜਾ ਰਹੀ ਹੈ ਕਿ ਇਸ ਪੋਲੀਟੀਕਲ ਪਾਰਟੀਆਂ ਦਾ ਫਿਊਚਰ ਪੰਜਾਬ 'ਚ ਕੀ ਰਹੇਗਾ। ਅੱਜ ਚਾਰ ਪ੍ਰਮੁੱਖ ਪਾਰਟੀਆਂ ਜਿਹੜੀਆਂ ਹੈਗੀਆਂ, ਨਵੀਂ ਬਣੀ ਆਮ ਆਦਮੀ ਪਾਰਟੀ ਵੀ ਸ਼ਾਮਲ ਹੋ ਚੁੱਕੀ ਆ ਔਰ ਇਸ ਪਾਰਟੀ ਵਿੱਚ ਇਹਦਾ ਫਿਊਚਰ ਕੀ ਰਹੇਗਾ, ਕਿਉਂਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਕਾਂਗਰਸ ਵੱਲੋਂ ਉਧਾਰੇ ਉਮੀਦਵਾਰ ਲਿਆਂਦੇ ਗਏ ਨੇ, ਉਹ ਉਤਾਰੇ ਗਏ ਨੇ। ਬਾਕੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਾਂਗਰਸ ਦੀ, ਕਾਂਗਰਸ ਵੱਲੋਂ ਵੀ ਉਮੀਦਵਾਰਾਂ ਦਾ ਜਿਹੜਾ ਉਹ ਵੀ ਬਾਰੇ ਲਿਆਂਦੇ ਗਏ ਨੇ। ਪਟਿਆਲਾ ਤੋਂ ਡਾਕਟਰ dharamvirgandhi ਲਿਆਂਦੇ ਗਏ ਨੇ ਔਰ ਬਾਕੀ ਜਿਹੜੀ ਲੀਡਰਸ਼ਿਪ ਹੈ ਪਟਿਆਲੇ ਜ਼ਿਲ੍ਹੇ ਦੀ ਉਹ ਕਾਫੀ ਡਾਢੀ ਨਾਰਾਜ਼ ਜਾਪਦੀ ਹੈ। ਰਾਹੁਲ ਗਾਂਧੀ ਵੱਲੋਂ ਬਜ਼ੁਰਗ ਨੇਤਾ ਸਰ ਲਾਲ ਸਿੰਘ ਨਾਲ ਟੈਲੀਫੋਨ ਤੇ ਗੱਲ ਕੀਤੀ ਗਈ, ਹਰਦਿਆਲ ਸਿੰਘ ਕੰਬੋਜ ਨਾਲ ਗੱਲ ਕੀਤੀ ਗਈ ਔਰ ਬੀਤੇ ਦਿਨੀ ਇਹਨਾਂ ਧੜੇ ਵੱਲੋਂ ਇਸ ਧੜੇ ਵੱਲੋਂ ਇਹ ਰਾਜਪੁਰਾ ਵਿਖੇ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਆਪਣੀ ਭਾਵਨਾਵਾਂ ਵਿਅਕਤ ਕੀਤੀਆਂ ਗਈਆਂ ਔਰ ਭਾਵਨਾਵਾਂ ਵਿਅਕਤ ਕਰਦੇ ਹੋਏ ਇਹ ਵੀ ਆਖਿਆ ਗਿਆ ਕਿ ਬੁੱਧੀਜੀਵੀਆਂ ਤੋਂ ਪਰਹੇਜ਼ ਕੀਤਾ ਜਾਵੇ ਔਰ ਜਿਹੜੇ ਵੀ ਗਿਲੇ ਸ਼ਿਕਵੇ ਸੀਗੇ ਪ੍ਰਦੇਸ਼ ਪਾਰਟੀ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ ਦੇ ਸਾਹਮਣੇ ਰੱਖੇ। ਇਹ ਸਾਰੀ ਗੱਲਬਾਤ ਦੇ ਲਈ ਸਾਡੇ ਨਾਲ ਅੱਜ ਜੁੜ ਰਹੇ ਨੇ ਸਾਹਿਬ ਉਜਾਗਰ ਸਿੰਘ ਜੀ, ਜੋ ਕਿ ਸਾਹਿਬ ਬੇਅੰਤ ਸਿੰਘ ਦੇ ਕਾਫੀ ਨੇੜਲੇ ਸਾਥੀ ਸੀ, ਕਾਂਗਰਸ ਪਾਰਟੀ ਅਤੇ ਨੂੰ ਕਾਫੀ ਡੂੰਘੀ ਨਾਲ ਸਮਝਦੇ ਨੇ, ਡੂੰਘਾਈ ਨਾਲ ਸਮਝਦੇ ਨੇ, ਕਿਉਂਕਿ ਲੋਕ ਸੰਪਰਕ ਵਿਭਾਗ 'ਚ ਵੀ ਰਿਟਾਇਰ ਹੋਏ ਨੇ। ਉਸ ਤੋਂ ਬਾਅਦ ਇਸ ਅਖਬਾਰਾਂ ਵਿੱਚ ਵੱਖ-ਵੱਖ ਵਿਸ਼ਿਆਂ ਤੇ ਕਾਲਮ ਵੀ ਅੱਜ ਕੱਲ੍ਹ ਲਿਖ ਰਹੇ ਨੇ, ਕਾਫੀ ਮਕਬੂਲ ਇਹਨਾਂ ਦੇ ਕਾਲਮ ਹੁੰਦੇ ਨੇ, ਪੜ੍ਹਨ ਵਾਲੇ ਹੁੰਦੇ ਨੇ। ਸਾਹਿਬ ਉਜਾਗਰ ਸਿੰਘ ਜੀ, Punjab News Today ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਗਗਨ ਜੀ, ਤੁਸੀਂ ਮੈਨੂੰ ਆਪਣੇ ਦਰਸ਼ਕਾਂ ਦੇ ਨਾਲ ਜੋੜ ਰਹੇ ਹੋ।
ਸਾਹਿਬ ਉਜਾਗਰ ਸਿੰਘ ਜੀ, ਜਿਵੇਂ ਮੈਂ ਭੂਮਿਕਾ ਬੰਨ੍ਹ ਰਿਹਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਵਿੱਚ ਚਾਰ ਪ੍ਰਮੁੱਖ ਪਾਰਟੀਆਂ ਹੋ ਗਈਆਂ ਨੇ, ਜਿਹਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਹੈ, ਜਿਹਨੂੰ ਰਾਸ਼ਟਰੀ ਦਰਜਾ ਵੀ ਮਿਲ ਚੁੱਕਾ ਹੈ ਪਾਰਟੀ ਦਾ, ਔਰ ਕਾਫੀ ਇੱਕ ਰੋਲ ਘਚੋਲਾ ਜਾਂ ਵੀ ਹੋ ਚੁੱਕਾ ਹੈ। ਪਰ ਇਹ ਚੰਗੀ ਗੱਲ ਹੈ ਇੱਕ ਡੈਮੋਕ੍ਰੇਸੀ ਲਈ, ਵੱਖ-ਵੱਖ ਪਾਰਟੀਆਂ ਆਪਣੇ ਤੌਰ ਤੇ ਲੜ ਰਹੀਆਂ ਨੇ, ਹਰੇਕ ਪਾਰਟੀ ਦਾ ਨਿਤਾਰਾ ਹੋ ਜਾਏਗਾ ਕਿ ਕਿਹੜੀ ਪਾਰਟੀ ਕਿੰਨੀ ਕੁ ਪਰਸੈਂਟੇਜ ਵੋਟ ਲੈ ਕੇ ਜਾਂਦੀ ਹੈ, ਕਿੱਥੇ ਖੜੀ ਹੈ। ਕੀ ਸਮਝਦੇ ਹੋ, ਡਾਕਟਰ ਧਰਮਵੀਰ ਗਾਂਧੀ ਦੀ ਗੱਲ ਆਪਾਂ ਕਰਦੇ ਹਾਂ, ਉਹਨਾਂ ਨੂੰ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਪੀ ਵੀ ਰਹਿ ਚੁੱਕੇ ਨੇ, ਮਹਾਰਾਣੀ ਪ੍ਰਨੀਤ ਕੌਰ ਨੂੰ ਉਹਨਾਂ ਨੇ ਹਰਾਇਆ, ਔਰ ਦੂਜੇ ਬੰਨੇ ਦੂਜੇ ਵਾਰੀ ਵੀ ਉਹ ਇਲੈਕਸ਼ਨ ਲੜੇ, ਆਪਣੀ ਇੱਕ ਲੋਕਲ ਪਾਰਟੀ ਉਹਨਾਂ ਨੇ ਬਣਾਈ ਸੀ ਤੇ ਉਸ 'ਚ ਵੀ ਕਾਫੀ ਵੋਟਾਂ ਲੈ ਕੇ ਗਏ ਸੀਗੇ। ਹੁਣ ਉਹ ਕਾਂਗਰਸ ਵੱਲੋਂ ਉਮੀਦਵਾਰ ਬਣੇ ਨੇ ਔਰ ਮੌਜੂਦਾ ਜਿਹੜੇ ਲੀਡਰ ਨੇ, ਦਿੱਗਜ ਲੀਡਰ ਨੇ, ਜਿਵੇਂ ਸਰਦਾਰ ਲਾਲ ਸਿੰਘ, ਜਿਨ੍ਹਾਂ ਨੇ ਛਪੰਜਾ ਸਾਲ ਕਾਂਗਰਸ ਪਾਰਟੀ ਵਿੱਚ ਹੋ ਚੁੱਕੇ ਨੇ, ਔਰ ਉਹਨਾਂ ਨੇ ਕਾਫੀ ਇਤਰਾਜ਼ ਜਤਾਇਆ ਕਿ ਕਾਂਗਰਸ ਪਾਰਟੀ ਟਕਸਾਲੀ ਕਾਂਗਰਸੀ ਨੂੰ ਇੱਕ ਟਿਕਟ ਦੇਵੇ। ਉਹਨਾਂ ਨੇ ਵਿਰੋਧ ਕੀਤਾ ਸੀਗਾ ਕਿ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਜਾਵੇ। ਉਹਨਾਂ ਨੇ ਇੱਕ ਤਰੀਕੇ ਨਾਲ ਕਿ ਸ਼ਿਕਵਾ ਅਸੀਂ ਆਪਣੀ ਪਾਰਟੀ ਨਾਲ ਹੀ ਕਰਾਂਗੇ, ਸ਼ਿਕਵਾ ਕਿਤੇ ਕਰਾਂਗੇ। ਕੱਲ੍ਹ ਇਹ ਭਾਵਨਾਵਾਂ ਉਹਨਾਂ ਨੇ ਰੈਲੀ ਵਿੱਚ ਕਹੀਆਂ। ਕੀ ਸਮਝਦੇ ਹੋ?
ਦੇਖੋ ਗਗਨ ਜੀ, ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਵੀ ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਹੀ ਕੋਈ ਜਿਹੜੀ ਨਾ ਅਸੂਲਾਂ ਦੀ ਸਿਆਸਤ ਨਹੀਂ ਰਹਿ ਗਈ, ਜਿਵੇਂ ਪਹਿਲਾਂ ਹੁੰਦੀ ਸੀ ਵੀ ਕਿਸੇ ਹਰ ਪਾਰਟੀ ਦੇ ਅਸੂਲ ਨੇ, ਉਹ ਪ੍ਰਿੰਸੀਪਲ ਤੇ ਪਾਰਟੀਆਂ ਚੱਲਦੀਆਂ ਸੀਗੀਆਂ। ਸਾਰੀਆਂ ਪਾਰਟੀਆਂ 'ਚ ਇਹ ਗਿਰਾਵਟ ਆਈ ਹੈ, ਉਸ ਦੇ ਨਾਲ ਕਾਂਗਰਸ ਦੇ ਵਿੱਚ ਵੀ ਆਈ ਹੈ। ਦੂਜੀ ਗੱਲ ਜਿਹੜੀ ਧਰਮਵੀਰ ਗਾਂਧੀ ਵਾਲੀ ਤੁਸੀਂ ਗੱਲ ਕਹੀ ਹੈ, ਧਰਮਵੀਰ ਗਾਂਧੀ ਸੋਸ਼ਲ ਐਕਟਿਵਿਸਟ ਸੀਗਾ, ਹੈ ਵੀ ਸੋਸ਼ਲ ਐਕਟਿਵਿਸਟ। ਉਹ ਇਸ ਕਰਕੇ ਪਾਪੂਲਰ ਹੈ ਕਿ ਉਹ ਲੋਕਾਂ ਦੇ ਵਿੱਚ ਸਮਾਜ ਸੇਵਾ ਕਰਦਾ ਰਿਹਾ, ਡਾਕਟਰੀ ਸੇਵਾ ਰਾਹੀਂ, ਆਪਣੇ ਕਿੱਤੇ ਰਾਹੀਂ, ਤੇ ਇਸੇ ਕਰਕੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਆਪਣੇ ਮਤਲਬ ਅਸੂਲਾਂ ਤੋਂ ਥਿੜਕ ਕੇ ਉਹਨੂੰ ਇਹੋ ਲੱਗਦਾ ਕਿਉਂਕਿ ਵੀ ਧਰਮਵੀਰ ਗਾਂਧੀ ਚੋਣ ਜਿੱਤ ਸਕਦਾ, ਕਿਉਂਕਿ ਉਹਨਾਂ ਨੇ ਆਪਣਾ ਹਰ ਪਾਰਟੀ ਨੇ ਸਰਵੇ ਕਰਵਾਇਆ, ਉਹਨਾਂ ਨੇ ਸਰਵੇ ਕਰਵਾ ਕੇ ਧਰਮਵੀਰ ਗਾਂਧੀ ਨੂੰ ਟਿਕਟ ਦੇ ਦਿੱਤਾ। ਜਿਹੜੀ ਦੂਜੀ ਗੱਲ ਤੁਸੀਂ ਕਹਿੰਦੇ ਹੋ ਬਈ ਟਕਸਾਲੀ ਕਾਂਗਰਸੀ, ਦੇਖੋ ਉਹਨਾਂ ਦਾ ਇਹ ਰਾਈਟ ਹੈ, ਕਿਉਂਕਿ ਉਹ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਲਾਸਾ ਲਾਲ ਸਿੰਘ ਬਾਰੇ ਕਿਹਾ, ਉਹ ਪਿਛਲੇ ਛਪੰਜਾ ਸਾਲ ਤੋਂ ਕਾਂਗਰਸ 'ਚ ਨੇ, ਬਿਲਕੁਲ ਠੀਕ ਹੈ। ਟਕਸਾਲੀਆਂ ਦਾ ਆਪਣੇ ਹੱਕ ਆ, ਹਰ ਪਾਰਟੀ ਦੇ ਵਿੱਚ ਜਿਹੜੇ ਵਰਕਰ ਨੇ ਸ਼ੁਰੂ ਤੋਂ ਲੈ ਕੇ ਕੰਮ ਕਰਦੇ ਨੇ, ਉਹ ਕੰਮ ਇਸੇ ਕੋਈ ਵੀ ਸਿਆਸੀ ਪਾਰਟੀ ਦੇ ਵਿੱਚ ਕੰਮ ਇਸ ਕਰਕੇ ਕਰਦੇ ਨੇ ਕਿ ਉਹਨਾਂ ਨੂੰ ਕੋਈ ਅਹੁਦਾ ਮਿਲੇ। ਇਹ ਜਿਹੜੀ ਗੱਲ ਜਿਹੜੀ ਆਮ ਤੌਰ ਤੇ ਕਹੀ ਜਾਂਦੀ ਆ ਵੀ ਅਸੀਂ ਤਾਂ ਸਮਾਜ ਸੇਵਾ ਲਈ ਆਏ ਹਾਂ, ਲੋਕ ਸੇਵਾ ਲਈ ਆਏ ਹਾਂ, ਇਹ ਸਭ ਇੱਕ ਸਿਆਸੀ ਸਟੰਟਬਾਜ਼ੀ ਹੁੰਦੀ ਆ, ਉਹ ਚੱਲਦੀ ਆ। ਪਰ ਸਾਰੇ ਕੋਈ ਨਾ ਕੋਈ ਅਹੁਦੇ ਲਈ ਆਉਂਦੇ ਨੇ। ਜੇ ਛੋਟਾ ਵਰਕਰ ਹੈ ਉਹ ਕਹਿੰਦਾ ਮੈਨੂੰ ਛੋਟਾ ਥੋੜ੍ਹਾ ਜਿਹਾ ਵੱਡਾ ਅਹੁਦਾ ਮਿਲ ਜਾਵੇ, ਜਿਹੜਾ ਐਮ ਐਲ ਏ ਬਣ ਜਾਂਦਾ ਇੱਕ ਵਾਰ ਪਹਿਲਾਂ ਟਿਕਟ ਮੰਗਦਾ ਐਮ ਐਲ ਏ ਬਣ ਜਾਵੇ, ਉਹ ਕਹਿੰਦਾ ਮੈਂ ਮੰਤਰੀ ਬਣ ਜਾਵਾਂ।
ਫਿਰ ਉਹ ਅੱਗੇ ਅੱਗੇ ਚਲੇ ਜਾਵੇ, ਚੀਫ ਮਿਨਿਸਟਰ ਬਣ ਜਾ, ਕੋਈ ਪ੍ਰਧਾਨ ਬਣ। ਇਹ ਦੇਖੋ ਕੁਦਰਤੀ ਆ, ਉਹਨਾਂ 'ਚ ਹੋਣਾ ਵੀ ਚਾਹੀਦਾ। ਜਦੋਂ ਉਹ ਸਿਆਸਤ ਵਿੱਚ ਆ ਗਏ ਉਹਨਾਂ ਨੂੰ ਹੋਣਾ। ਅੱਛਾ, ਟਕਸਾਲੀਆਂ ਦਾ ਜਿਹੜਾ ਗੁੱਸਾ ਹੈ ਉਹ ਵੀ ਜਾਇਜ਼ ਹੈ। ਇਹ ਤਾਂ ਹਾਈ ਕਮਾਂਡ ਨੂੰ ਦੇਖਣਾ ਚਾਹੀਦਾ ਸੀ। ਜੇ ਉਹਨਾਂ ਨੇ ਦੇਖਿਆ ਵੀ ਉਹਨਾਂ ਨੇ ਇਹ ਮਹਿਸੂਸ ਕੀਤਾ ਸਰ ਲਾਲ ਸਿੰਘ ਬਾਰੇ ਜਿਹੜਾ ਉਹ ਕਹਿ ਰਹੇ ਨੇ, ਵੈਸੇ ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ, ਜੇ ਸਰ ਲਾਲ ਸਿੰਘ ਨੂੰ ਟਿਕਟ ਦੇਣੀ ਬਣਦੀ ਸੀ, ਕਿਉਂਕਿ ਛਪੰਜਾ ਸਾਲ ਤੋਂ ਕੰਮ ਕਰਦੇ ਆ ਰਹੇ ਨੇ। ਪਰ ਉਹਦੀ ਇੱਕ ਮੇਰੇ ਵਾਂਗੂ ਇੱਕ ਪ੍ਰੋਬਲਮ ਹੈ ਸਰ ਲਾਲ ਸਿੰਘ ਦੀ, ਉਹਨਾਂ ਨੂੰ ਥੋੜ੍ਹਾ ਜਿਹਾ ਉੱਚਾ ਸੁਣਨ ਲੱਗ ਗਿਆ, ਉਮਰ ਦੀ ਪ੍ਰੋਬਲਮ ਹੁੰਦੀ ਹੈ। ਉਹਨਾਂ ਨੇ ਜਾਣੀ ਅਗੇਂਸਟ ਇੱਕੋ ਗੱਲ ਕਹੀ ਆ, ਹੋਰ ਕੋਈ ਗੱਲ ਨਹੀਂ। ਜਿਹੜਾ ਮੈਨੂੰ ਅੰਦਰਲੇ ਖੇਤਰ ਤੋਂ ਪਤਾ ਲੱਗਿਆ, ਜਿੱਥੇ ਉਹ ਡਿਸਕਸ ਹੋਇਆ ਸਾਰਾ, ਉਹ ਲਾਲ ਸਿੰਘ ਨੂੰ ਟਿਕਟ ਦੇਣ ਨੂੰ ਤਿਆਰ ਸੀਗੇ। ਇੱਥੇ ਆ ਕੇ ਗੱਲ ਆ ਗਈ ਵੀ ਉਹਨਾਂ ਨੂੰ ਸੁਣਦਾ ਘੱਟ ਹੈ, ਇਸ ਕਰਕੇ ਉਹ ਉਹ ਉਹਨਾਂ ਨੂੰ ਟਿਕਟ ਕੱਟਿਆ ਗਿਆ, ਉਹਨਾਂ ਨੂੰ ਨਹੀਂ ਟਿਕਟ ਦਿੱਤਾ। ਜਿੱਥੋਂ ਤੱਕ ਸਿਹਤ ਪੱਖੋਂ ਮਤਲਬ, ਵੈਸੇ ਲਾਲ ਸਿੰਘ ਬਿਲਕੁਲ ਡਿਜ਼ਰਵ ਕਰਦੇ ਸੀਗੇ।
ਸਿਹਤ ਸਿਹਤ ਪੱਖੋਂ ਉਹਨਾਂ ਨੂੰ।
ਜਿਹੜਾ ਅਗਲੀ ਗੱਲ ਜਿਹੜੀ ਹਰਦਿਆਲ ਕੰਬੋਜ ਦੀ ਆਈ ਆ, ਇਹ ਠੀਕ ਹੈ ਵੀ ਉਹ ਪਹਿਲਾਂ ਬਹੁਜਨ ਸਮਾਜ ਪਾਰਟੀ ਚੋਂ ਆਏ ਨੇ, ਉਹਨਾਂ ਨੂੰ ਸਰ ਲਾਲ ਸਿੰਘ ਹੀ ਲੈ ਕੇ ਆਏ ਸੀ।
ਬਿਲਕੁਲ ਬਿਲਕੁਲ
ਇੱਕ ਕਿਸੇ ਪੋਲੀਟੀਕਲ ਇੱਕ ਇੱਕ ਮੈਂ ਇਹ ਦੱਸਣਾ ਚਾਹੁੰਦਾ, ਉਹ ਕਿਸੇ ਇੱਕ ਹੋਰ ਪੋਲੀਟੀਕਲ ਲੀਡਰ ਦੇ ਖਿਲਾਫ ਉਸ ਨੂੰ ਡਾਊਨ ਕਰਨ ਲਈ ਲੈ ਕੇ ਆਇਆ ਸੀ।
ਬਿਲਕੁਲ, ਮੈਂ ਮੈਂ ਮੇਰੇ ਸਾਹਮਣੇ ਮੈਂ ਦੇਖਿਆ।
ਪਰ ਸਰ ਲਾਲ ਸਿੰਘ ਨੂੰ ਇਹ ਨਹੀਂ ਪਤਾ ਸੀ ਵੀ ਵੀ ਹਰਦਿਆਲ ਸਿੰਘ ਕੰਬੋਜ ਹੈ ਵੀ ਐਡੇ ਲੈਵਲ ਤੱਕ ਉੱਚੇ ਪਹੁੰਚੇਗਾ। ਉਹ ਹਰਦਿਆਲ ਸਿੰਘ ਕੰਬੋਜ ਦੀ ਕਾਬਲੀਅਤ ਕਹੋ ਆਪਾਂ ਵੀ ਉਹਨਾਂ ਨੇ ਮਿਹਨਤ ਕਰਕੇ ਜਿਸ ਪਾਰਟੀ ਵਿੱਚ ਆਏ, ਮੁੜ ਕੇ ਉਸ ਪਾਰਟੀ ਨਾਲ ਉਹ ਵੀ ਜੁੜੇ ਹੋਏ ਨੇ।
ਬਿਲਕੁਲ ਜੀ।
ਇਸ ਕਰਕੇ ਉਹਨਾਂ ਨੂੰ ਵੀ ਟਕਸਾਲੀ ਹੀ ਕਿਹਾ ਜਾ ਸਕਦਾ ਵੀ ਉਹ ਟਕਸਾਲੀ ਹੀ ਹੈਗੇ ਕਾਂਗਰਸੀ, ਤੇ ਉਹ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਰਹੇ ਨੇ, ਉਹ ਵਿਧਾਨ
ਤੀਹ ਸਾਲ ਹੋ ਗਏ, ਤੀਹ ਸਾਲ ਹੋ ਗਏ ਕਾਂਗਰਸ ਚ ਆਏ ਨੂੰ, ਤੀਹ ਸਾਲ ਦਾ ਬੰਦਾ ਟਕਸਾਲੀ ਬਣ ਜਾਂਦਾ।
ਹਾਂਜੀ ਵਿਧਾਨ ਕਾ ਹਾਂ ਗਗਨ ਜੀ, ਉਹ ਵਿਧਾਨਕਾਰ ਰਹੇ ਨੇ, ਵਿਧਾਨਕਾਰ ਰਹਿੰਦੇ ਉਹਨਾਂ ਨੇ ਲੋਕਾਂ ਦੇ ਉਹ ਰਾਇਲ ਫੈਮਿਲੀ ਦੇ ਚੀਫ ਮਿਨਿਸਟਰ ਦੇ,
ਬਿਲਕੁਲ। ਤਿੰਨ ਵਾਰੀ ਤਿੰਨ ਵਾਰੀ ਵਿਧਾਨ ਕਰ ਰਹੇ ਨੇ, ਏ ਐਮ ਰਹੇ ਨੇ ਬਿਜਲੀ ਬੋਰਡ ਦੇ, ਪੁਰਾਣੇ ਬਿਜਲੀ ਬੋਰਡ ਦੇ।
ਹਾਂ ਮਹਾ ਮਹਾਰਾਣੀ ਪ੍ਰਨੀਤ ਕੌਰ ਦੇ ਬਹੁਤ ਨਜ਼ਦੀਕੀ ਰਹੇ ਨੇ। ਮਤਲਬ ਉਹ ਨਾ ਬਹੁਤ ਲੋਕਾਂ ਦੇ ਨਾਲ ਉਹ ਜੁੜੇ ਹੋਏ ਨੇ, ਦੇਖੋ ਇਹ 'ਚ ਕੋਈ ਸ਼ੱਕ ਨਹੀਂ। ਪਰ ਹੁਣ ਸਵਾਲ ਇੱਥੇ ਇਸ ਗੱਲ ਦੀ ਆਉਂਦੀ ਹੈ ਵੀ ਉਹਨਾਂ ਨੇ ਜਿਹੜਾ ਆਪਣਾ ਰੋਸ ਉਹਨਾਂ ਦਾ, ਮੈਂ ਕਹਿੰਦਾ ਸਰ ਲਾਲ ਸਿੰਘ ਦਾ ਤੇ ਉਹਨਾਂ ਦਾ ਰੋਸ ਪ੍ਰਗਟ ਕਰਨਾ ਜਾਇਜ਼ ਸੀ, ਪਰ ਮੈਂ ਮਹਿਸੂਸ ਕਰਦਾ ਜੋ ਉਹਨਾਂ ਨੇ ਕੀਤਾ ਠੀਕ ਕੀਤਾ। ਉਹਨਾਂ ਨੇ ਆਪਣਾ ਉਹਨਾਂ ਨੇ ਇਕੱਲਾ ਆਪਣੇ ਲਈ ਨਹੀਂ, ਉਹਨਾਂ ਨੇ ਆਪਣੇ ਵਰਕਰਾਂ ਨੂੰ ਵੀ ਸੈਟਿਸਫਾਈ ਕਰਨਾ ਸੀ ਨਾ, ਜਿਹੜੇ ਵਰਕਰ ਉਹਨਾਂ ਦੇ ਪਿੱਛੇ ਸੀ।
ਬਿਲਕੁਲ ਬਿਲਕੁਲ।
ਉਹਨਾਂ ਨੇ ਸਾਰੇ ਜ਼ਿਲ੍ਹੇ 'ਚੋਂ ਬੁਲਾ ਕੇ ਉਹਨਾਂ ਨੂੰ ਉੱਥੇ ਉਹਨਾਂ ਦਾ ਗੁੱਭ ਗੁਬਾਟ ਕੱਢਿਆ, ਮਤਲਬ ਜਿਵੇਂ ਕਹਿੰਦੇ ਨੇ ਵਰਕਰਾਂ ਨੇ, ਉਹ ਵੀ ਠੀਕ ਸੀ। ਅੱਛਾ, ਕਈ ਵਾਰੀ ਇਹ ਹੁੰਦਾ ਗੁੱਭ ਗੁਬਾਟ ਕੱਢ ਕੇ ਬੰਦਾ ਸ਼ਾਂਤ ਹੋ ਜਾਂਦਾ। ਹੁਣ ਇਹ ਤਾਂ ਸਮਾਂ ਹੀ ਦੱਸੇਗਾ। ਜਿਹੜੀ ਤੁਸੀਂ ਗੱਲ ਪੁੱਛਣਾ ਚਾਹੁੰਦੇ ਹੋ।
ਪਰ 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 ਕਈ ਕਈ ਵਰਕਰਾਂ ਨੇ ਵਿਰੋਧ ਚ ਨਾਅਰੇ ਵੀ ਲਾਏ, ਧਰਮਵੀਰ ਗਾਂਧੀ ਦੇ ਵਿਰੋਧ ਚ ਨਾਅਰੇ ਲਾਏ ਔਰ ਰਾਜਾ ਅਮਰਿੰਦਰ ਵੜਿੰਗ ਦੇ ਵਿਰੋਧ ਚ ਵੀ ਨਾਅਰੇ ਲਾਏ, ਔਰ ਇੱਥੋਂ ਤੱਕ ਕਿਹਾ ਉਹਨਾਂ ਵਰਕਰਾਂ ਨੇ ਇੱਥੋਂ ਤੱਕ ਕਿਹਾ ਕਿ ਜੇ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਦਿੱਤੀ ਜਾਂਦੀ ਤਾਂ ਹਰਦਿਆਲ ਸਿੰਘ ਕੰਬੋਜ ਟਿਕਟ ਜਿੱਤ ਸਕਦੇ ਸੀਗੇ। ਤੇ ਉਹਨਾਂ ਨੇ ਇੱਥੋਂ ਤੱਕ ਇਹ ਵੀ ਕਹਿਤਾ ਕਿ ਆਮ ਆਦਮੀ ਪਾਰਟੀ ਇਹ ਸੀਟ ਜਿੱਤ ਕੇ ਜਾਏਗੀ ਪਟਿਆਲੇ ਤੋਂ?
ਦੇਖੋ ਅਹੂਜਾ ਸਾਹਿਬ, ਇਹ ਤਾਂ ਮੈਂ ਤਾਂ ਨਹੀਂ ਘੱਟ ਤੋਂ ਘੱਟ ਇਹ ਕਹਿ ਸਕਦਾ ਵੀ ਕੌਣ ਜਿੱਤੇਗਾ ਕੌਣ ਨਹੀਂ ਜਿੱਤੇਗਾ, ਕਿ ਉਹਦੇ ਬੜਾ ਸਮਾਂ ਪਿਆ। ਜਦੋਂ
ਭਾਵਨਾਵਾਂ, ਵਰਕਰਾਂ ਦੀ ਭਾਵਨਾਵਾਂ ਸੀਗੀਆਂ।
ਹਾਂ, ਵਰਕਰਾਂ ਦੀ ਭਾਵਨਾਵਾਂ ਨਾਲ ਜਦੋਂ ਮਤਲਬ ਫੀਲਡ ਦੇ ਵਿੱਚ ਪੇਪਰ ਵਿਦਡਰਾ ਹੋ ਜਾਂਦੇ ਨੇ, ਕੈਂਡੀਡੇਟ ਆਉਂਦੇ ਨੇ, ਉਦੋਂ ਪਤਾ ਲੱਗਦਾ ਕੌਣ ਹਵਾ ਕਿਸ ਵੱਲ ਹੈ। ਪਤਾ ਤਾਂ ਚਾਰ ਜੂਨ ਨੂੰ ਹੀ ਲੱਗਣਾ। ਉਹ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਵਰਕਰਾਂ ਦਾ ਗੁੱਭ ਘੁਬਾਟ ਕੱਢਣਾ ਬਹੁਤ ਜ਼ਰੂਰੀ ਸੀਗਾ। ਉਹਨਾਂ ਨੇ ਆਪਣੀ ਗੱਲ ਕਹਿ ਲਈ, ਉਹਨਾਂ ਦਿਲ ਦੀ ਗੱਲ ਬਾਹਰ ਕਰਤੀ, ਉਹਨਾਂ ਨੇ ਨਾਅਰੇ ਵੀ ਲਾਤੇ, ਸਭ ਕੁਛ ਉਹਨਾਂ ਦਾ ਪ੍ਰੋਟੈਸਟ ਕੀਤਾ ਨਾ ਉਹਨਾਂ ਨੇ ਕਿਸਮ ਨਾਲ, ਪਰ ਉਹਨਾਂ ਨੇ ਕਿਤੇ ਇਹ ਇਹ ਨਹੀਂ ਕਿਤੇ ਕਿਹਾ ਵੀ ਅਸੀਂ ਕਾਂਗਰਸ ਪਾਰਟੀ ਛੱਡ ਰਹੇ ਹਾਂ ਜਾਂ ਅਸੀਂ ਕਾਂਗਰਸ ਪਾਰਟੀ ਦੇ ਉਲਟ ਜਾਵਾਂਗੇ।
ਜੀ
ਹਾਂ, ਇਹ ਹੋ ਸਕਦਾ ਵੀ ਉਹ ਸਾਇਲੈਂਟ ਹੋ ਜਾਣ, ਚੁੱਪ ਕਰ ਜਾਣ, ਉਨੀ ਢੰਗ ਨਾਲ ਅੱਗੇ ਨਾ ਆਉਣ, ਪਰ ਹਰਦਿਆਲ ਕੰਬੋਜ ਤੇ ਸਰ ਲਾਲ ਸਿੰਘ ਲਈ ਇਹ ਮੁਸ਼ਕਲ ਸਮਾਂ ਹੋਏਗਾ ਆਪਣੇ ਵਰਕਰਾਂ ਨੂੰ ਸੈਟੀਸਫਾਈ ਕਰਨਾ, ਕਾਂਗਰਸ ਪਾਰਟੀ ਦੇ ਨਾਲ ਤੋਰਨਾ, ਔਰ ਉਹਨਾਂ ਨੂੰ ਕਿਉਂਕਿ ਉਹ ਜੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਰਹਿਣਾ, ਸਰ ਲਾਲ ਸਿੰਘ ਦੇ ਆਪਣੇ ਲੜਕੇ ਦਾ ਫਿਊਚਰ ਦੇਖਣਾ ਤੇ ਉਹ ਪਾਰਟੀ ਦੇ ਵਿੱਚ ਰਹਿਣਗੇ ਮੇਰੇ ਖਿਆਲ ਜੋ ਮੈਂ ਮਹਿਸੂਸ ਕਰਦਾ। ਇਹ ਨਹੀਂ ਕਿ ਇਸੇ ਤਰੀਕੇ ਨਾਲ ਹਰਦਿਆਲ ਕੰਬੋਜ ਤਿੰਨ ਵਾਰ ਐਮ ਐਲ ਏ ਆਪ ਰਹਿ ਗਏ, ਕਿਉਂਕਿ ਕਿਸੇ ਦੂਜੀ ਪਾਰਟੀ ਦੇ ਵਿੱਚ ਜਾ ਕੇ ਸਥਾਨ ਬਣਾਉਣਾ ਬਹੁਤ ਮੁਸ਼ਕਲ ਹੁੰਦਾ, ਤੇ ਇਸ ਕਰਕੇ ਮੇਰਾ ਮੈਂ ਮਹਿਸੂਸ ਕਰਦਾ ਵੀ ਸਰ ਹਰਦਿਆਲ ਸਿੰਘ ਕੰਬੋਜ ਵੀ ਕਾਂਗਰਸ ਪਾਰਟੀ ਦਾ ਪੱਲਾ ਫੜੀ ਰੱਖਣਗੇ ਤੇ ਉਹਨਾਂ ਨੂੰ ਅਲਟੀਮੇਟਲੀ
ਬਿਲਕੁਲ ਨਹੀਂ, ਉਹਨਾਂ ਨੇ ਸਾਫ਼ ਕਹਿਤਾ ਵੀ ਅੰਤਿਮ ਸਾਹਾਂ ਤੱਕ ਮੈਂ ਕਾਂਗਰਸ ਪਾਰਟੀ ਵਿੱਚ ਹੀ ਰਹਾਂਗਾ। ਹਰਦਿਆਲ ਸਿੰਘ ਕੰਬੋਜ ਨੇ ਕੱਲ ਸੰਬੋਧਨ ਕਰਦੇ ਹੋਏ ਕਿਹਾ ਹੈਗਾ। ਔਰ ਕਾਕਾ ਰਜਿੰਦਰ ਸਿੰਘ ਦੀ ਜੋ ਗੱਲ ਤੁਸੀਂ ਕਰ ਰਹੇ ਹੋ, ਕਾਕਾ ਰਜਿੰਦਰ ਸਿੰਘ ਨੇ ਡਾਕਟਰ ਧਰਮਵੀਰ ਗਾਂਧੀ ਦੇ ਖਿਲਾਫ ਇੰਨਾ ਤੱਕ ਕਹਿਤਾ ਕਿ ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਕਾਂਗਰਸ ਪਾਰਟੀ ਨਾਲ ਮੇਲ ਨਹੀਂ ਖਾਂਦੀ।
ਉਸ
ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਨਾ ਉਹ ਕਿਸੇ ਵਰਕਰ ਦਾ ਫੋਨ ਸੁਣਨ, ਨਾ ਕਿਸੇ ਵਰਕਰ ਨੂੰ ਛੁਡਾਉਣ ਥਾਣੇ ਜਾਣ। ਉਹ ਉਹਨਾਂ ਦਾ ਹਵਾਲਾ ਦਿੰਦੇ ਕਿਹਾ ਕਿ ਡਾਕਟਰ ਧਰਮਵੀਰ ਗਾਂਧੀ ਨੇ ਇਹ ਕਿਹਾ ਹੈਗਾ, ਇਹ ਉਹ ਸਾਰੀ ਵਰਕਰਾਂ ਨੂੰ ਇਹਨਾਂ ਨੇ ਹੀ ਸੰਭਾਲਣਾ ਹੈਗਾ ਔਰ ਬੂਥ ਜਿਹੜੇ ਨੇ ਇਹਨਾਂ ਨੇ ਸੰਭਾਲਣੇ ਨੇ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਕੋਲ ਆਪਣੀ ਕੋਈ ਸੈਨਾ ਨਹੀਂ, ਆਪਣਾ ਕੋਈ ਵਰਕਰ ਨਹੀਂ ਹੈਗੇ। ਉਹ ਡਾਕਟਰ ਧਰਮਵੀਰ ਗਾਂਧੀ ਨੂੰ ਡਿਪੈਂਡੈਂਸੀ ਇਹਨਾਂ ਲੀਡਰਾਂ ਤੇ ਰਹੇਗੀ ਚੋਣਾਂ ਵਿੱਚ।
ਦੇਖੋ, ਇਹ ਤਾਂ ਅਹੂਜਾ ਸਾਹਿਬ ਬਿਲਕੁਲ ਠੀਕ ਹੈ, ਜਿਹੜਾ ਕੈਂਡੀਡੇਟ ਲੜਦਾ, ਜਿਹੜੇ ਸਥਾਨਕ ਲੀਡਰ ਹੁੰਦੇ ਨੇ ਜਾਂ ਵਿਧਾਨਕਾਰ ਹੁੰਦੇ ਨੇ ਜਾਂ ਹਾਰੇ ਹੋਏ ਵਿਧਾਨਕਾਰ ਹੁੰਦੇ ਨੇ ਜਾਂ ਹਲਕਾ ਇੰਚਾਰਜ ਹੁੰਦੇ ਨੇ ਜਾਂ ਬਲਾਕ ਦੇ ਪ੍ਰਧਾਨ ਨੇ, ਜਿਹੜੇ ਇਹ ਤਾਂ ਕੁਦਰਤੀ ਆ ਵੀ ਉਹਨਾਂ ਤੇ ਹੀ ਰਹਿਣਾ ਪੈਣਾ। ਜਦ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਿਆ ਤੇ ਉਹਨੂੰ ਡਿਪੈਂਡ ਕਰਨਾ ਹੀ ਪੈਣਾ। ਜਿੱਥੋਂ ਤੱਕ ਵਰਕਰਾਂ ਦੀ ਸਵਾਲ ਹੈ, ਠੀਕ ਹੈ ਕਾਂਗਰਸ ਪਾਰਟੀ 'ਚ ਉਹਨਾਂ ਦੇ ਨਹੀਂ ਹੈਗੇ, ਪਰ ਮੈਂ ਇੱਕ ਗੱਲ ਇੱਥੇ ਇਹ ਵੀ ਦੱਸ ਦੇਣੀ ਚਾਹੁੰਦਾ, ਆਮ ਆਦਮੀ ਪਾਰਟੀ ਅਤੇ ਜਿਹਨੇ ਬਾਕੀ ਧਰਮਵੀਰ ਗਾਂਧੀ ਨਾਲ ਜਿਹੜਾ ਸਪਲਿੰਟਰ ਗਰੁੱਪ ਸੀਗਾ, ਇਹਨਾਂ ਨਾਲ ਵੀ ਕਾਂਗਰਸੀ ਵਰਕਰ ਹੀ ਜੁੜੇ ਸੀਗੇ, ਉਹ ਵਾਪਸ ਉਹ ਘਰ ਆ ਗਏ ਨੇ। ਉਹ ਜ਼ਰੂਰ ਕੋਸ਼ਿਸ਼ ਕਰਨਗੇ, ਉਹ ਇਹ ਨਹੀਂ ਹੈ ਵੀ ਉਹਨਾਂ ਦੇ ਵਰਕਰ ਨਹੀਂ, ਉਹ ਕੰਮ ਕਰਨਗੇ। ਹਾਂ, ਬੂਥ ਵਗੈਰਾ ਜਿਹੜੇ ਸੰਭਾਲਣ ਦਾ ਕੰਮ ਆ, ਉਹ ਜਿਹੜੇ ਟਕਸਾਲੀ ਕਾਂਗਰਸੀ ਨੇ ਇਹ ਉਹਨਾਂ ਨੇ ਕਰ। ਹੁਣ ਅਗਲੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਕਾਕਾ ਰਜਿੰਦਰ ਸਿੰਘ ਨੇ ਕਿਹਾ ਜਾਂ ਜੋ ਵੀ ਕਿਹਾ, ਮੈਂ ਤੁਹਾਨੂੰ ਪਹਿਲਾਂ ਕਿਹਾ ਜੇ ਉਹਨਾਂ ਨੇ ਸਿਆਸਤ ਵਿੱਚ ਰਹਿਣਾ ਉਹ ਅਫੋਰਡ ਨਹੀਂ ਕਰਨਗੇ, ਕਿਉਂਕਿ ਧਰਮਵੀਰ ਗਾਂਧੀ ਨੂੰ ਕੈਂਡੀਡੇਟ ਕਿਉਂ ਬਣਾਇਆ ਗਿਆ? ਪਹਿਲਾਂ ਇਹ ਸੀਨੀਅਰ ਲੀਡਰਾਂ ਨੂੰ ਇਹ ਗੱਲ ਸੋਚਣਾ ਚਾਹੀਦਾ। ਇੱਕ ਪਾਸੇ ਉਹਨਾਂ ਲਈ ਭਾਰਤੀ ਜਨਤਾ ਪਾਰਟੀ ਆ, ਇੱਕ ਪਾਸੇ ਇੰਡੀਆ ਗਰੁੱਪ ਹੈ ਜਾਂ ਐਨਡੀਏ ਤੇ ਇੰਡੀਆ, ਉਹਨਾਂ ਦਾ ਤਾਂ ਮਰਨ ਮਾਰਨ ਦਾ ਸਵਾਲ ਹੋਇਆ ਪਿਆ। ਉਹ ਤਾਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨ ਨੂੰ ਵੀ ਤਿਆਰ ਬੈਠੇ ਸੀਗੇ, ਉਹ ਤਾਂ ਸਿਰਫ ਵਰਕਰਾਂ ਕਰਕੇ ਨਹੀਂ ਕੀਤਾ।
ਬਿਲਕੁਲ
ਇਸ ਕਰਕੇ ਪਾਰਟੀ ਦੇ ਵੱਡੇ, ਜਿਵੇਂ ਕਹਿੰਦੇ ਲੈਸਰ ਈਵਲ ਜਿਹੜੀ ਗੱਲ ਹੁੰਦੀ ਆ, ਜਾਂ ਪਾਰਟੀ ਦੇ ਵੱਡੇ ਇੰਟਰਸਟ ਕਰਕੇ ਉਹਨਾਂ ਨੂੰ ਟਿਕਟ ਦਿੱਤਾ।
ਬਿਲਕੁਲ ਤੁਸੀਂ ਠੀਕ ਕਿਹਾ, ਵੱਡੇ ਲਾਰਜਰ ਲਾਰਜਰ ਇੰਟਰਸਟ ਦੇਖੇ ਗਏ ਨੇ ਪਾਰਟੀ ਦੇ।
ਅੱਗੇ ਅੱਗੇ ਹਾਂ ਅੱਗੇ ਹੁਣ ਇਹਨਾਂ ਦੀ ਮਰਜ਼ੀ ਆ ਜੀ, ਜੋ ਇਹਨਾਂ ਨੇ ਕਰਨਾ ਉਹ ਕਰਨ। ਮੈਂ ਕੋਈ ਕਿਸੇ ਦੀ ਇਹ ਨਹੀਂ ਕਹਿੰਦਾ ਵੀ ਧਰਮਵੀਰ ਗਾਂਧੀ ਨੂੰ ਵੋਟਾਂ ਪਾਉਣ, ਇਹ ਤਾਂ ਵਰਕਰਾਂ ਨੇ ਦੇਖਣਾ, ਇਹਨਾਂ ਟਕਸਾਲੀਆਂ ਨੇ ਦੇਖਣਾ ਵੀ ਇਹਨਾਂ ਨੇ ਕੀ ਕਰਨਾ। ਪਰ ਮੈਂ ਮਹਿਸੂਸ ਕਰਦਾ ਵੀ ਇਹ ਜ਼ਰੂਰ ਨਾਲ ਚੱਲਣਗੇ। ਹਾਂ, ਹੋ ਸਕਦਾ ਇਹ ਸ਼ੁਰੂ ਸ਼ੁਰੂ ਜੇ ਕੁਦਰਤੀ ਹੁੰਦਾ, ਉਹਨਾਂ ਦੀ ਇੰਪੋਰਟੈਂਸ ਕਿਵੇਂ ਬਣੇਗੀ ਜੇ ਉਹ ਐ ਨਾ ਕਰਦੇ? ਉਹਨਾਂ ਨੂੰ ਧਰਮਵੀਰ ਗਾਂਧੀ ਨੇ ਕੀ ਪੁੱਛਣਾ ਸੀ? ਹੁਣ ਧਰਮਵੀਰ ਗਾਂਧੀ ਉਹਨਾਂ ਦਾ ਸਤਿਕਾਰ ਵੀ ਕਰੇਗਾ।
ਬਿਲਕੁਲ
ਇਹ ਹਰ ਪਾਰਟੀ 'ਚ ਹੁੰਦਾ, ਆਪਣੀ ਐਗਜ਼ਿਸਟੈਂਸ ਵੀ ਤਾਂ ਸ਼ੋਅ ਕਰਨੀ ਇਹਨਾਂ ਨੇ, ਉਹ ਕਰਤੀ।
ਬਿਲਕੁਲ। ਸਾਹਿਬ ਜਾਗਰ ਸਿੰਘ ਜੀ, ਮੈਂ ਗੱਲ ਕਰ ਰਿਹਾ ਸੀ ਧਰਮਵੀਰ ਗਾਂਧੀ ਦੀ ਗੱਲ ਕੀਤੀ, ਪਟਿਆਲਾ ਕਾਂਗਰਸ ਦੀ ਗੱਲ ਕਰ ਰਹੇ ਹਾਂ। ਦੂਜੇ ਪਾਸੇ ਕਾਂਗਰਸ ਪਾਰਟੀ 'ਚ ਵੀ ਆਪਾਂ ਥੋੜਾ ਬਰੀਫ ਚ ਲੈ ਲੈਂਦੇ ਹਾਂ। ਸੰਤੋਖ ਸਿੰਘ ਦੀ ਵਾਈਫ ਪ੍ਰਿੰਸੀਪਲ ਕਰਮਜੀਤ ਕੌਰ ਭਾਰਤੀ ਜਨਤਾ ਪਾਰਟੀ ਚਲੇ ਗਏ। ਤੇਂਦਰ ਬਿੱਟੂ ਦਾ ਕੋਈ ਬਹੁਤਾ ਆਧਾਰ ਨਹੀਂ ਲੱਗਦਾ ਜਲੰਧਰ, ਪਰ ਸੰਤੋਖ ਸਿੰਘ ਦਾ ਆਧਾਰ ਸੀਗਾ ਕਿਉਂਕਿ ਮੈਂਬਰ ਪਾਰਲੀਮੈਂਟ ਰਹੇ ਨੇ ਉੱਥੇ ਔਰ ਸੌ ਸਾਲ ਦਾ ਪਰਿਵਾਰ ਜਿਹੜਾ ਕਾਂਗਰਸ ਸੀਗਾ। ਔਰ ਰਵਨੀਤ ਸਿੰਘ ਬਿੱਟੂ ਜੋ ਕਾਂਗਰਸ ਦੇ ਐਮਪੀ ਸੀ, ਉਹ ਭਾਰਤੀ ਜਨਤਾ ਪਾਰਟੀ ਚਲੇ ਗਏ। ਤੁਸੀਂ ਰਵਨੀਤ ਸਿੰਘ ਬਿੱਟੂ ਦੀ ਵੀ ਇਲੈਕਸ਼ਨ ਸੰਭਾਲਦੇ ਰਹੇ ਹੋ, ਤੁਸੀਂ ਬੇਅੰਤ ਸਿੰਘ ਪਰਿਵਾਰ ਦੇ ਨਜ਼ਦੀਕ ਰਹੇ ਹੋ। ਇਹ ਸਾਰਾ ਦੇਖਣ ਵਾਲੀ ਗੱਲ ਹੈ ਕਿ ਕਿੰਨਾ ਕੁ ਨੁਕਸਾਨ ਕਾਂਗਰਸ ਨੂੰ ਇਹ ਪਹੁੰਚਾ ਸਕਦੇ ਨੇ ਦੋਨੇ ਲੀਡਰ।
ਦੇਖੋ ਅਹੂਜਾ ਸਾਹਿਬ, ਜਿੱਥੋਂ ਤੱਕ ਸਾਹਿਬ ਬੇਅੰਤ ਸਿੰਘ ਦੇ ਪਰਿਵਾਰ ਦਾ, ਮੈਂ ਰਿਹਾ ਨਹੀਂ, ਮੈਂ ਹੁਣ ਵੀ ਉਹਨਾਂ ਦੇ ਨਾਲ ਆ, ਪਰਿਵਾਰ ਦੇ ਮੈਂ ਨਾਲ ਆ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਸਾਹਿਬ ਬੇਅੰਤ ਸਿੰਘ ਦੇ ਨਾਲ ਸੀਗਾ, ਉਸ ਕਰਕੇ ਇਹ ਤੀਜੀ ਜਨਰੇਸ਼ਨ ਆ ਗਈ। ਇਹ ਹੁਣ ਤੀਜੀ ਜਨਰੇਸ਼ਨ ਦਾ ਸਵਾਲ ਆ। ਜਿੱਥੋਂ ਤੱਕ ਇਹਨਾਂ ਦਾ ਤੇ ਮਿਸਿਸ ਕਰਮਜੀਤ ਕੌਰ ਦਾ ਆਉਣਾ, ਇਹ ਪਾਰਟੀ ਲਈ ਬਹੁਤ ਵੱਡਾ ਧੱਕਾ ਹੈ, ਮਤਲਬ ਜਾਂ ਕਹਿ ਦਿਓ ਘਾਟ ਹੈ ਪਾਰਟੀ ਲਈ, ਬਹੁਤ ਵੱਡਾ ਨੁਕਸਾਨ ਹੋਏਗਾ ਇਹਦੇ ਨਾਲ। ਇਹ ਕੁਦਰਤੀ ਸੀਗਾ ਇਹ ਹੋਇਆ ਨੇ ਜਿਹੜਾ ਇਹ, ਕਿਉਂਕਿ ਟਕਸਾਲੀ ਕਾਂਗਰਸੀ ਪਰਿਵਾਰ ਸੀਗੇ, ਤੇ ਮਾਸਟਰ ਗੁਰਬੰਤਾ ਸਿੰਘ ਦਾ ਤੇ ਸਾਹਿਬ ਬੇਅੰਤ ਸਿੰਘ ਦਾ ਪਰਿਵਾਰ, ਇਹਦੇ ਨਾਲ ਡੈਫੀਨੇਟ ਨੁਕਸਾਨ ਹੋਵੇਗਾ। ਇਹ ਇਹ ਹੋਣਾ ਸੀ, ਇਹ ਹੋਏਗਾ। ਇਹ ਜਿਹੜਾ ਹੋਇਆ, ਜੋ ਵੀ ਹੋਇਆ, ਇਹ ਦੇਖੋ ਕਿਉਂ ਹੋਇਆ, ਇਹ ਤਾਂ ਦੋਹਾਂ ਪਰਿਵਾਰਾਂ ਨੇ ਦੇਖਣਾ। ਹੁਣ ਰਵਨੀਤ ਸਿੰਘ ਬਿੱਟੂ ਆਪਣੇ ਆਪ ਪੰਜਾਹ ਸਾਲ ਦੇ ਕਰੀਬ ਹੋਣ ਵਾਲਾ, ਉਣੰਜਾ ਸਾਲ ਦਾ ਹੋ ਗਿਆ, ਸਾਹਿਬ ਬੇਅੰਤ ਸਿੰਘ ਦੀ ਤੀਜੀ ਜਨਰੇਸ਼ਨ ਹੈ। ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਕਿਉਂ ਗਿਆ। ਉਹਦੀ ਉਹ ਇੰਡੀਪੈਂਡੈਂਟ ਆ, ਉਹ ਤਿੰਨ ਵਾਰ ਐਮਪੀ ਰਿਹਾ, ਆਪੋਜੀਸ਼ਨ ਦਾ ਲੀਡਰ ਰਿਹਾ, ਉਹ ਆਪ ਸਮਰੱਥ ਹੈ ਇਸ ਗੱਲ ਦੇ, ਉਹ ਜਾ ਸਕਦਾ।
ਬਿਲਕੁਲ।
ਇਹ ਉਹਦਾ ਫੈਸਲਾ, ਉਹ ਬਿਲਕੁਲ ਜੋ ਉਹਦਾ ਉਹਦਾ ਆਪਣੇ ਆਪ ਠੀਕ ਸਮਝਦਾ ਤੇ ਉਹਦਾ ਫੈਸਲਾ ਠੀਕ ਹੈ। ਸਾਨੂੰ ਉਹਦੇ ਵਾਸਤੇ ਕੋਈ ਕਿੰਤੂ ਪਰੰਤੂ ਨਹੀਂ, ਸਾਡਾ ਕੋਈ ਰਾਈਟ ਵੀ ਨਹੀਂ, ਕਿਉਂਕਿ ਉਹਦਾ ਆਪਣਾ ਫੈਸਲਾ। ਇਸੇ ਤਰੀਕੇ ਨਾਲ ਕਰਮਜੀਤ ਕੌਰ ਦਾ, ਹੁਣ ਕਰਮਜੀਤ ਕੌਰ ਲਈ ਇੱਕ ਪ੍ਰੋਬਲਮ ਜ਼ਰੂਰ ਆਏਗੀ ਵੀ ਉਹਦਾ ਮੁੰਡਾ ਤਾਂ ਐਮ ਐਲ ਏ ਆ, ਉਹਦਾ ਮੁੰਡਾ ਫਿਲੌਰ ਤੋਂ ਐਮ ਐਲ ਏ ਆ।
ਉਹ ਉਹ ਅਜੇ ਵੀ ਉਹ ਅਜੇ ਬੀਜੇਪੀ 'ਚ ਨਹੀਂ ਸ਼ਾਮਲ ਹੋਏ।
ਹਾਂ, ਉਹ ਅਜੇ ਬੀਜੇਪੀ ਸ਼ਾਮਲ ਨਹੀਂ ਹੋਇਆ ਤੇ ਇਸ ਕਰਕੇ ਉਹ ਪਰਿਵਾਰ ਦਾ ਜਾਣਾ ਵੀ ਕਾਂਗਰਸ ਪਾਰਟੀ ਲਈ ਬਹੁਤ ਜਿਹੜੀ ਮਾੜੀ ਗੱਲ ਹੈ। ਹਾਂਜੀ।
ਅ ਕਾਂਗਰਸ ਦੀ ਗੱਲ ਕਰ ਰਹੇ ਹਾਂ ਅੱਜ, ਥੋੜਾ ਜਿਹਾ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕਰ ਲੈਂਦੇ ਹਾਂ। ਆਉਂਦੇ ਦਿਨਾਂ ਤੱਕ ਹੋਰ ਵੀ ਗੱਲਾਂ ਕਰਾਂਗੇ ਪੰਜਾਬ ਦੀ ਸਿਆਸਤ ਤੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਕਰਦੇ ਨੇ। ਉਹ ਕਹਿੰਦੇ ਨੇ ਕਿ ਬੇਅਦਬੀਆਂ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਲਈ ਅੰਮ੍ਰਿਤਸਰ ਜਾ ਕੇ, ਨਾਂ ਨਹੀਂ ਬੇਅਦਬੀਆਂ ਲਿਆ, ਜਾਣੇ ਅਣਜਾਣੇ ਜੋ ਭੁੱਲਾਂ ਚੁੱਕਾਂ ਹੋਈਆਂ ਨੇ ਉਹਦੀ ਮਾਫੀ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੇ ਗਏ, ਦੋ ਤਿੰਨ ਵਾਰੀ ਉਹ ਦਰਬਾਰ ਸਾਹਿਬ ਸੇਵਾ ਵੀ ਕਰਕੇ ਆਏ, ਜੋੜੇ ਵੀ ਚੜ੍ਹ ਕੇ ਆਏ। ਮਨ ਪਸੀਜਿਆ ਸੁਖਦੇਵ ਸਿੰਘ ਢੀਂਡਸਾ ਦਾ, ਘਰ ਵਾਪਸੀ ਕੀਤੀ ਇਨ ਐਂਟੀਸਪੇਸ਼ਨ, ਜਿੱਥੋਂ ਤੱਕ ਸਾਨੂੰ ਲੱਗਦਾ ਇਨ ਐਂਟੀਸਪੇਸ਼ਨ ਕਿ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋ ਜਾਏਗਾ ਤੇ ਉਹਨਾਂ ਨੇ ਘਰ ਵਾਪਸੀ ਕਰ ਲਈ। ਆਪਣੇ ਬੇਟੇ ਦਾ ਫਿਊਚਰ ਦੇਖਦੇ ਹੋਏ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਮਿਲੇਗੀ ਸੰਗਰੂਰ ਤੋਂ, ਇਸ ਕਰਕੇ ਉਹਨਾਂ ਨੇ ਘਰ ਵਾਪਸੀ ਕੀਤੀ। ਟਿਕਟ ਇਕਬਾਲ ਸਿੰਘ ਝੁੰਦਾ ਨੂੰ ਮਿਲ ਗਈ। ਉਸ ਇਕਬਾਲ ਸਿੰਘ ਝੁੰਦਾ ਨੂੰ ਜਿਸ ਝੁੰਦਾ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਵੀ ਸਵਾਲ ਜਿਹੜੇ ਉਸ ਆਪਣੀ ਕਮੇਟੀ ਰਿਪੋਰਟ ਚੁੱਕੇ ਸਨ। ਕੀ ਇਹ ਕੀ ਮਾਇਨੇ ਨੇ ਸਾਰੀ ਗੱਲਾਂ ਦੇ? ਸੁਖਦੇਵ ਸਿੰਘ ਢੀਂਡਸਾ ਦੀ ਘਰ ਵਾਪਸੀ, ਝੁੰਦਾ ਨੂੰ ਟਿਕਟ ਦੇਣਾ ਔਰ ਸੁਖਦੇਵ ਸਿੰਘ ਢੀਂਡਸਾ ਵੱਲੋਂ ਝੁੰਦਾ ਦੇ ਹੱਕ 'ਚ ਪ੍ਰਚਾਰ ਕਰਨ ਤੋਂ ਕੋਰੀ ਨਾ ਕਰਨਾ।
ਹਾਂ, ਇਹ ਅਹੂਜਾ ਸਾਹਿਬ, ਜਿੱਥੋਂ ਤੱਕ ਤੁਸੀਂ ਘਰ ਵਾਪਸੀ ਵਾਲੀ ਗੱਲ ਕਰਦੇ ਹੋ, ਟੌਹੜਾ ਸਾਹਿਬ ਨੇ ਵੀ ਕੀਤੀ ਸੀ, ਇਹ ਉਹਨਾਂ ਨੇ ਵੀ ਦੇਖ ਲਿਆ ਸੀ। ਦੇਖੋ, ਕੋਈ ਵੀ ਪਾਰਟੀ ਹੈ, ਮੇਨ ਸਟਰੀਮ ਤੋਂ ਜਿਹੜਾ ਬੰਦਾ ਵੱਖਰਾ ਜਾਂਦਾ, ਉਹਦੇ ਲਈ ਐਗਜ਼ਿਸਟ ਕਰਨਾ ਬਹੁਤ ਔਖਾ ਹੁੰਦਾ। ਟੌਹੜਾ ਸਾਹਿਬ ਨੇ ਵੀ ਦੇਖ ਲਿਆ ਸੀ, ਉਹ ਮੁੜ ਕੇ ਵਾਪਸ ਆ ਗਏ ਸੀ। ਢੀਂਡਸਾ ਸਾਹਿਬ ਨੇ ਵੀ ਦੇਖ ਲਿਆ ਸੀ ਬੀਜੇਪੀ ਨਾਲ ਜਾ ਕੇ, ਤੇ ਉਹਦਾ ਕੋਈ ਬਹੁਤਾ ਉਹਨਾਂ ਨੂੰ ਫਾਇਦਾ ਨਹੀਂ ਹੋਇਆ, ਉਹ ਵਾਪਸ ਆ ਗਏ। ਪਰ ਇਸ ਦੇ ਵਿੱਚ ਜੋ ਢੀਂਡਸਾ ਸਾਹਿਬ ਕਹਿ ਰਹੇ ਨੇ, ਜੋ ਉਹਨੇ ਵਾਅਦਾ ਕੀਤਾ ਸੀਗਾ, ਤੁਸੀਂ ਇਨ ਐਂਟੀਸਪੇਸ਼ਨ ਕਹਿੰਦੇ ਜੋ ਵੀ ਕਰਦੇ ਹੋ, ਉਹਨਾਂ ਨੂੰ ਇਹ ਸੀਗਾ ਵੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋ ਜਾਏਗਾ ਤੇ ਪਰਮਿੰਦਰ ਨੂੰ ਇੱਥੋਂ ਪਾਰਲੀਮੈਂਟ ਦੀ ਟਿਕਟ ਮਿਲ ਜਾਏਗੀ, ਪਰ ਉਹ ਸਮਝੌਤਾ ਨਹੀਂ ਹੋਇਆ।
ਤੇ ਇਹ ਵੀ ਮੈਂ ਤਾਂ ਇਹ ਵੀ ਸੁਣਿਆ ਜੋ ਅੰਦਰੋਂ ਵੀ ਜੋ ਗੱਲ ਹੋਈ ਸੀ ਵੀ ਪਰਮਿੰਦਰ ਨੂੰ ਟਿਕਟ ਦਿੱਤੀ ਜਾਵੇਗੀ। ਪਰ ਇੱਕ ਤੁਹਾਨੂੰ ਮੈਂ ਇੱਥੇ ਇਹ ਵੀ ਦੱਸ ਦੇਣਾ, ਜਿਹੜਾ ਇਕਬਾਲ ਸਿੰਘ ਝੂੰਦਾ ਬੇਸਿਕਲੀ ਉਹ ਇੰਡੀਪੈਂਡੈਂਟ ਵੀ ਚੋਣ ਲੜਿਆ ਸੀ, ਉਹ ਸੁਖਦੇਵ ਸਿੰਘ ਢੀਂਡਸੇ ਨੇ ਹੀ ਅਕਾਲੀ ਦਲ 'ਚ ਲਿਆਂਦਾ ਸੀਗਾ, ਉਹ ਉਹਦਾ ਹੀ ਚੇਲਾ ਸੀਗਾ। ਉਹ ਵਫਾਦਾਰੀ ਬਦਲ ਕੇ ਉਧਰ ਚਲਿਆ ਗਿਆ ਤੇ ਉਹਨੇ ਜਾਣ ਬੁੱਝ ਕੇ ਸੁਖਬੀਰ ਨੇ ਢੀਂਡਸੇ ਨੂੰ ਡਾਊਨ ਕਰਨ ਲਈ ਜਾਣ ਬੁੱਝ ਕੇ ਝੂੰਦਾ ਨੂੰ ਟਿਕਟ ਦਿੱਤਾ। ਦੇਖੋ ਹੁਣ ਢੀਂਡਸੇ ਲਈ ਜਿਵੇਂ ਕਹਿੰਦੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਹੈ ਤੇ ਉਹ ਕੀ ਕਰੇ। ਹੁਣ ਉਹ ਤਾਂ ਵਾਪਸ ਆ ਗਿਆ ਉਧਰੋਂ ਵੀ, ਹੁਣ ਬੀਜੇਪੀ 'ਚ ਉਹ ਸ਼ਾਮਲ ਨਹੀਂ ਹੋ ਸਕਦਾ ਤੇ ਉਹ ਕਹਿ ਉਹਨਾਂ ਨੇ ਕਹਿਤਾ ਵੀ ਅਸੀਂ ਰਹਾਂਗੇ ਅਕਾਲੀ ਦਲ 'ਚ। ਹੁਣ ਨਾ ਉਹ ਅਕਾਲੀ ਦਲ 'ਚ ਰਹਿ ਕੇ ਉਸ ਢੰਗ ਨਾਲ ਉਹਨਾਂ ਦੀ ਮਦਦ ਕਰਨੀ ਆ। ਇਹ ਜੇ ਤੁਸੀਂ ਇਹ ਕਹੋ ਵੀ ਇਹ ਸੇਹ ਦਾ ਤੱਕੜਾ ਅਕਾਲੀ ਦਲ ਲਈ ਇਹ ਗੱਡਿਆ ਗਿਆ ਤੇ ਉਹਨਾਂ ਨੇ ਜੋ ਮਰਜ਼ੀ ਉਹ ਕਹੀ ਜਾਣ ਵੀ ਅਸੀਂ ਅਜੇ ਬਰਨਾਲੇ ਵਰਕਰਾਂ ਨਾਲ ਮਦਦ ਕਰਨੀ ਆ, ਕੁਛ ਕਰਨੀ ਆ, ਪਰ ਢੀਂਡਸਾ ਗਰੁੱਪ ਅਪ ਝੂੰਦਾਂ ਦੀ ਸਪੋਰਟ ਨਹੀਂ ਕਰੇਗਾ ਮੇਰੇ ਖਿਆਲ ਮੁਤਾਬਕ, ਕਿਉਂਕਿ ਢੀਂਡਸੇ ਦਾ ਜਿਹੜਾ
ਬਿਲਕੁਲ, ਉਹਨਾਂ ਨੇ ਸਾਫ਼ ਕਰ ਉਹਨਾਂ ਨੇ ਸਾਫ਼ ਕਰਤਾ ਉਹਨਾਂ ਨੇ ਸਾਫ਼ ਕਰਤਾ।
ਕਿਉਂਕਿ ਢੀਂਡਸੇ ਦਾ ਜਿਹੜਾ ਜਿਹੜਾ ਅਕਸ ਹੈ, ਦੇਖੋ ਸਿਆਸਤਦਾਨਾਂ ਵਿੱਚੋਂ ਢੀਂਡਸੇ ਦਾ ਜਿਹੜਾ ਸੰਜੀਦਾ ਸਿਆਸਤਦਾਨ, ਸ਼ਰੀਫ ਸਿਆਸਤਦਾਨ, ਬਿਨਾਂ ਵਾਦ ਵਿਵਾਦ ਵਾਲੇ ਸਿਆਸਤਦਾਨ ਦਾ ਹੈਗਾ ਤੇ ਉਸ ਦੀ ਆਮ ਲੋਕਾਂ ਦੇ ਵਿੱਚ ਇੱਜ਼ਤ ਮਾਣ ਹੈ। ਮੇਰਾ ਖਿਆਲ ਹੈ ਇਹ ਕਿਤੇ ਜਿਵੇਂ ਕਹਿੰਦੇ ਹੁੰਦੇ ਨੇ ਨਾ ਉਹ ਉਹਨੂੰ ਮੈਂ ਇੱਥੇ ਈਡੀਅਮ ਤਾਂ ਨਹੀਂ ਵਰਤਣਾ ਚਾਹੁੰਦਾ, ਵਰਤਣ ਲੱਗਿਆ ਸੀ, ਮੈਨੂੰ ਲੱਗਦਾ ਕਿਤੇ ਮਾਨ ਨੂੰ ਰਾਸ ਨਾ ਆ ਜਾਵੇ, ਕਿਉਂਕਿ ਜੇ ਇਹ ਗਰੁੱਪ ਦੇਖੋ ਇਹ ਕਾਂਗਰਸ ਨੂੰ ਤਾਂ ਜਾਏਗਾ ਨਹੀਂ, ਇਹ ਗਰੁੱਪ ਬੀਜੇਪੀ ਨੂੰ ਵੀ ਜਾਣਾ ਮੁਸ਼ਕਲ ਹੈ।
ਹੂੰ
ਵੈਸੇ ਤਾਂ ਢੀਂਡਸਾ ਬੀਜੇਪੀ ਨਾਲ ਹਮਦਰਦੀ, ਪਰ ਕਿਉਂਕਿ ਜਿਹੜੇ ਫਾਰਮਰ ਨੇ ਇਸ ਇਲਾਕੇ ਦੇ ਵਿੱਚ ਉਹ ਮੇਰਾ ਖਿਆਲ ਹੈ ਬੀਜੇਪੀ ਨੂੰ ਨਹੀਂ ਜਾਣਗੇ।
ਬਿਲਕੁਲ।
ਉਹ ਕਿਤੇ ਜੇ ਮਾਨ ਵੱਲ ਉਲਟ ਗਏ, ਇਹ ਜਿਹੜਾ ਜਿਹੜਾ ਮੁਕਾਬਲਾ ਹੈ ਇਹ ਬਹੁਤ ਹੀ ਦਿਲਚਸਪ ਹੋ ਸਕਦਾ, ਦਿਲਚਸਪ ਹੋ ਸਕਦਾ।
ਸਿਮਰਨਜੀਤ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਦਾ।
ਹਾਂਜੀ ਹਾਂਜੀ, ਇਹ ਦਿਲਚਸਪ ਮੁਕਾਬਲਾ ਹੋ ਸਕਦਾ।
ਬਿਲਕੁਲ। ਹਾਂ, ਉਹ ਦਿਲਚਸਪ ਤਾਂ ਸਾਰੇ ਪਾਸੇ, ਸਾਰੇ ਪੰਜਾਬ 'ਚ ਹੀ ਦਿਲਚਸਪ ਮੁਕਾਬਲੇ ਨੇ, ਚਾਰ ਕੋਨਾ ਮੁਕਾਬਲੇ ਹੋਣ ਜਾ ਰਹੇ ਨੇ। ਉਹ ਇਹ ਇਹ ਆਉਂਦੇ ਦਿਨਾਂ ਤੱਕ ਵੀ ਇਸ ਬਾਰੇ ਡਿਸਕਸ ਜ਼ਰੂਰ ਕਰਾਂਗੇ। ਇੱਕ ਛੋਟਾ ਜਿਹਾ ਰਿਐਕਸ਼ਨ ਤੁਹਾਡਾ ਲੈ ਲੈਂਦੇ ਆ। ਤਰਨਜੀਤ ਸਿੰਘ ਸੰਧੂ ਜਿਹੜੇ ਨੇ ਐਮਬੈਸਡਰ ਅਮਰੀਕਾ ਤੋਂ ਰਿਟਾਇਰ ਹੋ ਕੇ ਆਏ ਨੇ, ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਤੇ ਸਾਹਿਬ ਬਿਸ਼ਨ ਸਿੰਘ ਦੇ ਬੇਟੇ, ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸੀਗੇ, ਪੰਥਕ ਪਿਛੋਕੜ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ, ਆਰਐਸਐਸ ਦਾ ਪਿਛੋਕੜ ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ, ਇਸ ਕੈਮਿਸਟਰੀ ਨੂੰ ਕਿਵੇਂ ਦੇਖਦੇ ਹੋ ਅੰਮ੍ਰਿਤਸਰ ਦੇ ਸੰਦਰਭ ਵਿੱਚ?
ਇਸ ਤੋਂ ਦੇਖੋ, ਆਪਾਂ ਜਿਵੇਂ ਕਹਿੰਦੇ ਨੇ ਪਹਿਲਾਂ ਫੈਸਲਾ ਕਰਨਾ ਜਾਂ ਕਹਿਣਾ ਕੋਈ ਮੁਸ਼ਕਲ ਹੁੰਦਾ, ਪਰ ਮੈਨੂੰ ਇਹ ਲੱਗਦਾ ਇਹ ਸਾਰੇ ਸਮੀਕਰਨ ਦੇ ਵਿੱਚ ਕਾਂਗਰਸ ਪਾਰਟੀ ਨੂੰ ਫਾਇਦਾ ਹੋ ਸਕਦਾ, ਕਿਉਂਕਿ ਜਿਹੜੀ ਤੁਸੀਂ ਉਹ ਪੰਥਕ ਪੰਥਕ ਮੈਂ ਕਹਿੰਦਾ ਟਕਸਾਲੀ ਅਕਾਲੀ ਦਲ ਦਾ ਬੇਸ ਬਣਾਉਣ ਵਾਲਾ ਤੇਜਾ ਸਿੰਘ ਸਮੁੰਦਰੀ, ਜਿਹਦੀ ਯਾਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਐਸ ਜੀ ਪੀ ਸੀ ਦੇ ਦਫ਼ਤਰ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਬਣਾਇਆ, ਹਰ ਇੰਪੋਰਟੈਂਟ ਮੀਟਿੰਗ ਉੱਥੇ ਹੁੰਦੀ ਆ, ਹਰ ਸਾਲ ਉੱਥੇ ਪ੍ਰਧਾਨ ਐਸ ਜੀ ਪੀ ਸੀ ਦੇ ਪ੍ਰਧਾਨ ਦੀ ਚੋਣ ਹੁੰਦੀ ਹੈ।
ਬਿਲਕੁਲ
ਐਡਾ ਵੱਡਾ ਯੋਗਦਾਨ ਹੋਵੇ ਤੇ ਬਿਸ਼ਨ ਸਿੰਘ ਸਮੁੰਦਰੀ ਵਰਗਾ ਐਡਾ ਵੱਡਾ ਘਾਗ ਧੜੱਲੇਦਾਰ ਪੰਥਕ ਵਾਈਸ ਚਾਂਸਲਰ ਰਿਹਾ ਹੋਵੇ, ਇਹ ਬੜੀ ਅਜੀਬ ਗੱਲ ਲੱਗਦੀ ਆ। ਤਰ ਇੱਕ ਮੇਰੇ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ, ਮੈਂ ਕੋਈ ਸਿਆਸਤਦਾਨਾਂ ਦੇ ਖਿਲਾਫ ਨਹੀਂ, ਨਾ ਬਿਊਰੋਕਰੈਟ ਦੇ, ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਬਿਊਰੋਕਰੈਟ ਨੂੰ ਸਾਰੀ ਉਮਰ ਟੌਪ ਦੀਆਂ ਪੋਸਟਾਂ ਤੇ ਰਹਿ ਕੇ ਕਿਉਂ ਤਸੱਲੀ ਨਹੀਂ ਹੁੰਦੀ। ਮੈਨੂੰ ਦੱਸੋ ਵੀ ਇੰਡੀਆ ਦੇ ਅਮਰੀਕਾ ਦੇ ਵਿੱਚ ਅੰਬੈਸਡਰ ਤੋਂ ਵੱਡਾ ਅੰਬੈਸਡਰ ਤੋਂ ਵੱਡਾ ਅਹੁਦਾ ਹੋਰ ਕਿਹੜਾ ਹੋ ਸਕਦਾ ਹੈ?
ਸੇ- ਸੇ- ਸੇਵਾ ਸੇਵਾ ਕਰਨ ਆਏ ਨੇ ਜੀ।
ਤੇ ਉਸ ਤੋਂ ਆ ਕੇ ਤਰਨਜੀਤ ਸਿੰਘ ਸੰਧੂ ਬੀਜੇਪੀ ਜੁਆਇਨ ਕਰ ਕਰ ਜਾਵੇ ਸਾਡੇ ਵਰਗੇ।
ਉਹ ਕਹਿੰਦੇ ਬਿਲਕੁਲ, ਉਹ ਅਮਰੀਕਾ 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 ਦੇ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਕਹਿੰਦੇ ਮੇਰੀ ਤਾਰੀਫ ਕੀਤੀ ਹੈ ਵੀ ਐਮਬੈਸਡਰ ਹੋਣਾ ਚਾਹੀਦਾ ਹੈ ਤਾਂ ਤਰਨਜੀਤ ਸਿੰਘ ਸੰਧੂ ਵਰਗਾ ਹੋਣਾ ਚਾਹੀਦਾ ਹੈ। ਉਹ ਇਸ ਗੱਲ ਨੂੰ ਆਪਣਾ ਅੱਜ
ਮੈਂ ਉਹੀ ਉਹੀ ਤਾਂ ਗੱਲ ਮੈਂ ਕਹਿ ਰਿਹਾ ਅਹੂਜਾ ਸਾਹਿਬ ਵੀ ਇਹ ਕਿਹੜੀ ਆਫਤ ਆ ਗਈ ਸੀ ਉਹਨਾਂ ਨੂੰ ਬੀਜੇਪੀ ਜੁਆਇਨ ਕਰਨ ਦੀ, ਸਿਆਸਤ ਜੁਆਇਨ ਕਰਨ ਦੀ, ਮੈਂ ਤਾਂ ਕਹਿੰਦਾ ਬੀਜੇਪੀ ਤਾਂ ਛੱਡੋ, ਸਿਆਸਤ ਜੁਆਇਨ ਕਰਨ ਦੀ।
ਹਾਂਜੀ,
ਇੱਦਾਂ ਦੇ
ਨਹੀਂ, ਇਹ ਤਾਂ ਫੁੱਲ ਆਫ ਲਾਈਫ ਨਹੀਂ, ਬੜੀ ਉਦਾਹਰਨਾਂ ਨੇ। ਹਰਦੀਪ ਪੁਰੀ ਵੀ ਆਏ ਨੇ, ਅਹ ਜੈ ਸ਼ੰਕਰ ਵੀ ਆਏ ਨੇ, ਉਹ I F S ਸੀਗੇ, ਇਹ ਵੀ I F S ਸੀਗੇ। ਅਜੇ ਲਿਆਉਣ ਦਾ ਕੀ ਜ਼ਰੂਰਤ ਕੀ ਹੁੰਦੀ ਹੈ ਪੋਲੀਟੀਕਲ ਪਾਰਟੀਆਂ ਨੂੰ?
ਪੋਲੀਟੀਕਲ ਪਾਰਟੀਜ਼ ਨੂੰ ਇੱਕ ਤਾਂ ਮੈਂ ਹੋਰ ਦੱਸਾਂ, ਇਹਨਾਂ ਦੇ ਰਵਾਇਤੀ ਲੀਡਰਸ਼ਿਪ ਖਤਮ ਹੋ ਚੁੱਕੀ ਹੈ। ਇਹਦਾ ਮਤਲਬ ਖਲਾ ਆ ਗਿਆ ਪਾਰਟੀਆਂ 'ਚ, ਲੀਡਰਸ਼ਿਪ ਦਾ ਖਲਾ ਨਾ, ਜਾਂ ਜਿਵੇਂ ਕਿ ਤੁਸੀਂ ਕਹਿੰਦੇ ਹੋ, ਕਹਿੰਦੇ ਨੇ ਕਾਂਗਰਸ ਵਾਲੇ ਕਹਿੰਦੇ ਨੇ ਸਨਮਾਨਿਤ ਬੁੱਧੀਜੀਵੀ ਕਿਉਂ ਸ਼ਾਮਲ ਕੀਤਾ ਧਰਮਵੀਰ ਗਾਂਧੀ। ਇਹ ਬੁੱਧੀਜੀਵੀਆਂ ਹੁਣ ਸਰਕਾਰ ਚਲਾ ਰਹੇ ਨੇ, ਇਹ ਪੋਲੀਟੀਕਲ ਦਾ ਖਲਾ ਆ ਗਿਆ ਇਹਨਾਂ ਦੇ ਦਿਮਾਗ 'ਚ, ਉਹ ਚੱਲਦੇ ਨਹੀਂ ਹੈਗੇ, ਇਹਨਾਂ ਨੂੰ ਕੰਮ ਨਹੀਂ ਆਉਂਦਾ ਸਾਰਾ ਕੰਮ।
ਪਰ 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 ਸਰ ਪਰ ਸਾਹਿਬ ਉਜਾਗਰ ਸਿੰਘ ਜੀ, ਪਾਰਟੀ ਲੀਡਰਸ਼ਿਪ ਹੀ ਜ਼ਿੰਮੇਵਾਰ ਹੈ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਉਹ ਉਹ ਵੀ ਆਪ- ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜਿਹੜੇ ਨੇ ਉਹ ਵੀ ਕਿਸੇ ਹੋਰ ਨੂੰ ਉੱਠਣ ਨਹੀਂ ਦਿੰਦੇ। ਇਹਦੇ ਬਾਰੇ ਆਪਾਂ ਵਿਸਤਾਰ ਚ ਇੱਕ ਹੋਰ ਐਪੀਸੋਡ ਕਰਾਂਗੇ ਵੀ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਚ ਦੀ ਪਾਰਟੀ ਚ ਨਿਘਾਰ ਆਇਆ, ਹੋਰ ਕਿਸੇ ਲੀਡਰਾਂ ਨੂੰ ਉੱਠਣ ਦਿੱਤਾ ਗਿਆ। ਹੁਣ ਵੀ ਅ, ਮੌਜੂਦਾ ਪਾਰਟੀ, ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈ ਲੈਂਦੇ ਹਾਂ, ਮਨਪ੍ਰੀਤ ਇਆਲੀ ਦੀ ਮੰਗ ਕੀਤੀ ਜਾ ਰਹੀ ਹੈ ਲੁਧਿਆਣੇ ਤੋਂ ਉਮੀਦਵਾਰ ਘੋਸ਼ਿਤ ਕੀਤਾ ਜਾਵੇ। ਮਨਪ੍ਰੀਤ ਇਆਲੀ ਨੂੰ ਨਹੀਂ ਘੋਸ਼ਿਤ ਕੀਤਾ ਜਾ ਰਿਹਾ। ਇਹ ਸੁਣਨ ਚ ਆਇਆ, ਸੂਤਰਾਂ ਤੋਂ ਸਾਨੂੰ ਜਾਣਕਾਰੀ ਹੈ, ਇਹਦੀ ਪੁਸ਼ਟੀ ਨਹੀਂ ਹੋਈ। ਉਹਨਾਂ ਨੇ ਕਿਹਾ ਕਿ ਮਨਪ੍ਰੀਤ ਇਆਲੀ ਜੇ ਐਮਪੀ ਚੁਣਿਆ ਗਿਆ ਤਾਂ ਲੀਡਰਸ਼ਿਪ ਕ੍ਰਾਈਸਿਸ ਹੋ ਜਾਏਗਾ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਚੈਲੰਜ ਹੋ ਜਾਏਗਾ। ਇਹ ਪੋਲੀਟੀਕਲ ਪਾਰਟੀ ਜਿਹੜੇ ਪ੍ਰਧਾਨ ਨੇ ਉਹ ਵੀ ਜ਼ਿੰਮੇਵਾਰ ਨੇ ਲੀਡਰਸ਼ਿਪ ਦੇ ਖਿਲਾਫ ਪਾਰਟੀਆਂ ਦੇ ਨਿਘਾਰ ਵਿੱਚ।
ਇਹ ਬਿਲਕੁਲ ਤੁਹਾਡੀ ਸਹੀ ਗੱਲ ਆ। ਪੰਜਾਬ ਦਾ ਜੋ ਕ੍ਰਾਈਸਿਸ ਹੈ, ਕੀ ਕ੍ਰਾਈਸਿਸ ਹੈ ਇਹ? ਇਹ ਲੀਡਰਸ਼ਿਪ ਕਰਕੇ ਕ੍ਰਾਈਸਿਸ ਹੋਇਆ, ਖਾਸ ਤੌਰ ਤੇ ਅਕਾਲੀ ਦਲ ਦੀ। ਦਸ ਸਾਲ ਅਕਾਲੀ ਦਲ ਰਾਜ ਕੀਤਾ, ਉਦੋਂ ਇਹਨਾਂ ਨੇ ਕੀ ਗੈਂਗਸਟਰ ਪੈਦਾ ਹੋਏ ਇਹਨਾਂ ਦੇ, ਮੈਂ ਨਹੀਂ ਕਹਿੰਦਾ ਇਹਨਾਂ ਨੇ ਕੀਤੇ, ਮਤਲਬ ਇਹਨਾਂ ਦੇ ਰਾਜ ਦੇ ਵਿੱਚ ਲੀਡਰਸ਼ਿਪ ਜੇ ਕਿਸੇ ਦੀ ਗੱਲ ਮੰਨਦੇ, ਇਹੋ ਜਿਹੇ ਲੋਕਾਂ ਨੂੰ ਨਸ਼ਾ ਸਭ ਤੋਂ ਵੱਧ ਉਦੋਂ ਹੋਇਆ, ਅਮਰਿੰਦਰ ਦੇ ਮੌਕੇ ਫਿਰ ਕਾਮਯਾਬ ਨਹੀਂ ਹੋਇਆ, ਇਹ ਠੀਕ ਕਾਬੂ ਨਹੀਂ ਪਿਆ। ਇਹ ਕੀ ਇਹ ਲੀਡਰਸ਼ਿਪ ਦਾ ਖਲਾਅ ਆ। ਇਹ ਲੀਡਰਸ਼ਿਪ ਬਿਲਕੁਲ ਤੁਹਾਡੀ ਸਹੀ ਗੱਲ ਆ। ਇਹ ਕਿਸੇ ਵੱਖਰਾ ਇਹ ਇੱਕ ਘੰਟੇ ਦੇ ਟਾਈਮ ਦਿਓ ਤੁਸੀਂ, ਉਹਦੇ ਵਿੱਚ ਕੱਲਾ ਕੱਲਾ ਪੁਆਇੰਟ ਡਿਸਕਸ ਹੋਏਗਾ। ਇਹ ਇਹਨਾਂ ਨੂੰ ਕਿਵੇਂ, ਇਹ ਤਾਂ ਇੱਕ ਇੱਕ ਕੰਪਨੀ ਦੀ ਤਰ੍ਹਾਂ ਚਲਾ ਰਹੇ ਨੇ।
ਪਰ ਪਰ ਛੋਟਾ
ਅਕਾਲੀ ਦਲ ਕੰਪਨੀ ਨਹੀਂ ਹੈ, ਅਕਾਲੀ ਦਲ ਦਾ ਇਤਿਹਾਸ ਹੈ।
ਬਿਲਕੁਲ
ਇਹ ਕੁਰਬਾਨੀਆਂ ਵਾਲੀ ਇਹ ਕੁਰਬਾਨੀਆਂ ਵਾਲੀ ਪਾਰਟੀ ਹੈ, ਇਹ ਜ਼ਿੰਦਗੀ ਜ਼ਿੰਦਗੀਆਂ ਵਾਰ ਕੇ ਪਾਰਟੀ ਬਣੀ ਹੈ, ਇਹਨਾਂ ਦੇ ਨੀਹਾਂ 'ਚ ਸ਼ਹੀਦਾਂ ਦਾ ਖੂਨ ਹੈ।
ਅਕਾਲੀ ਦਲ ਸੋਚ ਹੈ, ਇੱਕ ਸੋਚ ਹੈ। ਕਿਉਂ ਕਿਉਂ ਲੋਕੀ ਬਿਲਕੁਲ ਕਿਉਂ ਅਕਾਲੀ ਦਲ ਤੋਂ ਲੋਕ ਦੂਰ ਹੋਏ, ਇਹਦੇ ਬਾਰੇ ਜ਼ਰੂਰ ਆਪਾਂ ਡਿਸਕਸ ਕਰਾਂਗੇ ਆਉਂਦੇ ਐਪੀਸੋਡ 'ਚ। ਪਰ ਜਾਂਦੇ ਜਾਂਦੇ ਇੱਕ ਉਦਾਹਰਨ ਤੁਹਾਨੂੰ ਜ਼ਰੂਰ ਦੇ ਦੇਣਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀਹ ਸੌ ਚੌਦਾਂ 'ਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣੇ। ਨਰਿੰਦਰ ਮੋਦੀ ਉਹਨਾਂ ਨੂੰ, ਸੂਤਰਾਂ ਅਨੁਸਾਰ ਜਾਣਕਾਰੀ ਹੈ, ਉਹਨਾਂ ਨੂੰ ਮੰਤਰੀ ਬਣਾਉਣਾ ਚਾਹੁੰਦੇ ਸੀ, ਪਰ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੇ ਬੀਬਾ ਹਰਸਿਮਰਤ ਕੌਰ ਨੂੰ ਕੌਰ ਨੂੰ ਮੰਤਰੀ ਬਣਾਉਣ ਦੇ ਅੱਗੇ ਤੋਰ ਦਿੱਤਾ। ਕਿਉਂ ਆਪਣੇ ਘਰ 'ਚ ਮੰਤਰੀ ਮੰਡਲ ਰੱਖਿਆ? ਕਿਉਂ ਨਹੀਂ ਸਾਹਿਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਮੰਤਰੀ ਬਣਾਉਣ ਦਿੱਤਾ ਗਿਆ ਪਾਰਟੀ ਵੱਲੋਂ?
ਉਹ ਕੱਲਾ ਚੰਦੂ ਮਾਜਰੇ ਛੱਡੋ, ਢੀਂਡਸਾ ਸਾਹਿਬ ਦੀ ਜਿਹਦੀ ਗੱਲ ਕਰਦੇ ਹੋ, ਪਹਿਲੀ ਵਾਰੀ ਇਹਨੂੰ ਨਹੀਂ ਸੀ ਬਣਨ ਦਿੱਤਾ ਗਿਆ ਢੀਂਡਸਾ ਸਾਹਿਬ ਨੂੰ, ਇਹ ਤਾਂ ਮਗਰੋਂ ਬਣੀ ਜਦ ਇਹ ਤਾਂ ਵਾਜਪਾਈ ਚਾਹੁੰਦਾ ਸੀਗਾ ਮਸੀਂ ਉਹ ਬਾਅਦ ਦੇ ਵਿੱਚ।
ਬਿਲਕੁਲ
ਆਹੀ ਤਾਂ ਪ੍ਰੋਬਲਮ ਹੈ। ਇਹ ਤਾਂ ਜਿਹੜੀਆਂ ਸਿਆਸਤ ਇਹ ਜਿਹੜੀਆਂ, ਜੇ ਤੁਸੀਂ ਦੇਖੋ ਪਿੱਛੇ ਜੇ ਖਬਰ ਛਪੀ ਸੀ ਆਪਾਂ ਖਬਰਾਂ ਦੀਆਂ ਬਈ ਇਸ ਟਾਈਮ ਜਿਹੜੇ ਜਿੰਨੇ ਕੈਂਡੀਡੇਟ ਅਨਾਉਂਸ ਹੋਏ ਨੇ, ਕਾਂਗਰਸ ਦਾ ਹਰ ਪੰਜਵਾਂ ਕੈਂਡੀਡੇਟ ਆ ਜਿਹੜਾ ਉਹ ਫੈਮਿਲੀ ਚੋਂ ਆ, ਪਰਿਵਾਰਵਾਦ ਚੋਂ ਆ। ਬੀਜੇਪੀ ਦਾ ਹਰ ਚੌਥਾ ਬੰਦਾ ਪਰਿਵਾਰਵਾਦ ਚੋਂ ਆ। ਜੇ ਅਕਾਲੀ ਦਲ ਦਾ ਆਪਾਂ ਦੇਖੀਏ ਕਿਹੜੇ ਕਿਹੜੇ ਲੀਡਰ ਦੀ ਤੁਸੀਂ ਗੱਲ ਕਰੋਗੇ, ਇਹਨਾਂ ਦੇ ਨੱਬੇ ਪਰਸੈਂਟ ਲੀਡਰ ਪਰਿਵਾਰਾਂ ਚੋਂ ਹੀ ਉੱਠੇ ਹੋਏ ਨੇ। ਇਸ ਕਰਕੇ ਪਰਿਵਾਰਵਾਦ ਨੇ ਹੀ ਸਾਰੀਆਂ ਪਾਰਟੀਆਂ ਦਾ ਭੱਠਾ ਪਰਿਵਾਰਵਾਦ ਨੇ ਬਿਠਾਇਆ।
ਬਿਲਕੁਲ।
ਇਸੇ ਤਰ੍ਹਾਂ ਅਕਾਲੀ ਦਲ ਦਾ।
ਚਲੋ ਇਹ ਹੁਣ ਲੰਬਾ, ਚਲੋ ਸਾਹਿਬ ਜਾਗਰ ਸਿੰਘ, ਲੰਬਾ ਹੋ ਜਾਏਗਾ ਤੇ ਇਹ ਇਹ ਮੁੱਦੇ ਅਸੀਂ ਫੇਰ ਆਉਂਦੇ ਐਪੀਸੋਡ ਚੁੱਕਾਂਗੇ। ਹਾਲ ਫਿਲਹਾਲ ਲਈ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।